ਤਾਂ ਇਸ ਵੇਲੇ ਦੀ ਬੇहद ਵੱਡੀ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸਾਬਕਾ DGP ਮੁਹੰਮਦ ਮੁਸਤਫਾ ਅਤੇ ਸਾਬਕਾ ਕੈਬਨਿਟ ਮੰਤਰੀ ਰਜੀਆ ਸੁਲਤਾਨਾ ਦੇ ਬੇਟੇ ਦੀ ਮੌਤ ਹੋ ਗਈ ਹੈ। 33 ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਆਕਿਲ ਅਖਤਰ ਨਾਮ ਸੀ ਔਰ ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਹੀ ਮੌਜੂਦ ਸੀ ਜਿਸ ਸਮੇਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਅੱਜ ਉਹਨਾਂ ਨੂੰ ਜੋ ਉਹਨਾਂ ਦੀ ਆਖਰੀ ਰਸਮਾਂ ਕੀਤੀਆਂ ਜਾਣਗੀਆਂ, ਸਹਾਰਨਪੁਰ ਯੂਪੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਵੇਗਾ। ਤਾਂ ਇਹ ਬੇਹੱਦ ਵੱਡੀ ਖਬਰ ਹੈ। ਪੰਜਾਬ ਦੇ ਸਾਬਕਾ DGP ਮੁਹੰਮਦ ਮੁਸਤਫਾ ਅਤੇ ਸਾਬਕਾ ਕੈਬਨਿਟ ਮੰਤਰੀ ਮੈਡਮ ਰਜੀਆ ਸੁਲਤਾਨਾ ਦੇ ਬੇਟੇ ਆਕਿਲ ਅਖਤਰ, 33 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਚੰਡੀਗੜ੍ਹ ਵਿਖੇ ਉਹਨਾਂ ਦੀ ਜੋ ਰਿਹਾਇਸ਼ ਹੈ, ਉੱਥੇ ਅਚਾਨਕ ਦੇਹਾਂਤ ਹੋ ਜਾਂਦਾ ਹੈ, ਪਰ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਔਰ ਤੁਹਾਨੂੰ ਦੱਸ ਦਈਏ ਕਿ ਐਕਸ DGP ਨੇ ਪੰਜਾਬ ਦੇ ਮੁਹੰਮਦ ਮੁਸਤਫਾ ਔਰ ਰਜੀਆ ਸੁਲਤਾਨਾ ਪੰਜਾਬ ਦੀ ਕੈਬਨਿਟ ਦੇ ਵਿੱਚ ਰਹਿ ਚੁੱਕੇ ਨੇ, ਤਾਂ ਵੱਡੇ ਅਹੁਦਿਆਂ ਦੇ ਉੱਤੇ ਰਿਹਾ ਪਰਿਵਾਰ ਔਰ ਬੇਟੇ ਦੀ ਅੱਜ ਅਚਾਨਕ ਮੌਤ ਹੋ ਗਈ ਹੈ। 33 ਸਾਲਾਂ ਦੀ ਉਮਰ ਸੀ, ਆਕਿਲ ਅਖਤਰ ਨਾਮ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਅੱਜ ਨਮਾਜ਼ੇ ਜਨਾਜ਼ਾ ਕਰਨ ਤੋਂ ਬਾਅਦ ਨਮਾਜ਼ ਅਸਰ, ਯਾਨੀ ਕਿ ਉਹਨਾਂ ਦਾ ਜੋ ਅੰਤਮ ਸੰਸਕਾਰ ਹੈ, ਉਹਨਾਂ ਦੇ ਜੱਦੀ ਪਿੰਡ ਹਰੜਾ ਖੇੜੀ ਸਹਾਰਨਪੁਰ ਉੱਤਰ ਪ੍ਰਦੇਸ਼ ਦੇ ਵਿੱਚ ਕੀਤਾ ਜਾਵੇਗਾ, ਜਿੱਥੇ ਉਹਨਾਂ ਨੂੰ ਸਪੁਰਦੇ ਖਾਕ ਕੀਤਾ ਜਾਵੇਗਾ। ਔਰ ਦੱਸ ਦਈਏ ਕਿ ਜੋ ਮ੍ਰਿਤਕ ਹੈ ਆਕਿਲ ਅਖਤਰ, ਆਪਣੇ ਪਿੱਛੇ ਆਪਣੀ ਪਤਨੀ ਔਰ ਆਪਣੀ ਬੇਟੀ ਨੂੰ ਛੱਡ ਗਏ ਨੇ। ਤਾਂ ਉਹਨਾਂ ਦੀ ਇੱਕ ਛੋਟੀ ਬੇਟੀ ਹੈ ਔਰ ਪਤਨੀ ਜੈਨਮ ਅਖਤਰ ਔਰ ਇੱਕ ਬੇਟਾ, ਜਿਨ੍ਹਾਂ ਨੂੰ ਆਪਣੇ ਪਿੱਛੇ ਛੱਡ ਗਏ ਨੇ। ਭਰੀ ਜਵਾਨੀ ਦੇ ਵਿੱਚ ਇਹ ਮੌਤ ਹੋਈ ਹੈ ਔਰ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਸਾਬਕਾ DGP ਪੰਜਾਬ ਦੇ ਮੁਹੰਮਦ ਮੁਸਤਫਾ ਅਤੇ ਕੈਬਨਿਟ ਮੰਤਰੀ ਜੋ ਰਹਿ ਚੁੱਕੇ ਨੇ ਰਜੀਆ ਸੁਲਤਾਨਾ, ਉਹਨਾਂ ਦੇ ਬੇਟੇ ਦੀ ਮੌਤ ਹੋਈ ਹੈ ਔਰ ਚੰਡੀਗੜ੍ਹ ਜੋ ਉਹਨਾਂ ਦੀ ਰਿਹਾਇਸ਼ ਹੈ, ਉੱਥੇ ਹੀ ਅਚਾਨਕ ਇਹ ਮੌਤ ਹੋ ਜਾਂਦੀ ਹੈ। ਫਿਲਹਾਲ ਮੌਤ ਦੇ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ, ਪਰ ਭਰੀ ਜਵਾਨੀ ਦੇ ਵਿੱਚ ਇਹ ਮੌਤ ਹੋਈ ਹੈ ਮੁਹੰਮਦ ਮੁਸਤਫਾ ਦੇ ਬੇਟੇ ਆਕਿਲ ਅਖਤਰ ਦੀ ਔਰ ਆਪਣੇ ਪਿੱਛੇ ਇੱਕ ਬੇਟੀ, ਬੇਟਾ ਔਰ ਪਤਨੀ ਨੂੰ ਛੱਡ ਗਏ ਨੇ। ਔਰ ਪੂਰੇ ਮਾਮਲੇ ਦੀ ਜਾਣਕਾਰੀ ਲੈ ਲੈਂਦੇ ਹਾਂ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸਹਿਯੋਗੀ ਪ੍ਰਕਾਸ਼ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਪ੍ਰਕਾਸ਼, ਜੋ ਅੱਜ ਇਹ ਮੌਤ ਹੋਈ ਹੈ, ਇਹ ਮੌਤ ਹੁੰਦੀ ਕਦੋਂ ਹੈ ਔਰ ਜਾਣਕਾਰੀ ਕਦੋਂ ਨਿਕਲ ਕੇ ਸਾਹਮਣੇ ਆਉਂਦੀ ਹੈ?
ਜੀ ਮਾਹੀ ਜੀ, ਜੇਕਰ ਗੱਲ ਕਰੀਏ ਤਾਂ ਅੱਜ ਮਲੇਰਕੋਟਲਾ ਜੋ ਪੇਜ ਹੈ, ਕਾਂਗਰਸ ਪਾਰਟੀ ਦਾ ਪੇਜ ਹੈ, ਉਸ ਤੇ ਅੱਜ ਇਹਨਾਂ ਨੇ ਪੁਸ਼ਟੀ ਕੀਤੀ ਸੀ ਕਿ ਸਾਬਕਾ DGP ਮੁਹੰਮਦ ਮੁਸਤਫਾ ਜੀ ਤੇ ਕੈਬਨਿਟ ਮਿਨਿਸਟਰ ਰਜੀਆ ਸੁਲਤਾਨਾ ਜੀ ਦੇ ਜਿਹੜੇ ਬੇਟੇ ਨੇ ਆਕਿਲ ਅਖਤਰ ਜੀ, ਉਹਨਾਂ ਦੀ ਮੌਤ ਦੀ ਪੁਸ਼ਟੀ ਫਿਲਹਾਲ ਅੱਜ ਕੀਤੀ ਗਈ ਹੈ ਉਸ ਤੇ ਪੋਸਟ ਪਾ ਕੇ ਜੀ।
ਤੇ ਇਹ ਜਦੋਂ ਪੋਸਟ ਪੈਂਦੀ ਹੈ, ਤੁਹਾਨੂੰ ਕਾਰਨਾਂ ਦਾ ਪਤਾ ਲੱਗ ਸਕਿਆ ਕਿ ਆਖਿਰ ਕੀ ਕਾਰਨ ਰਹੇ? ਕਿਉਂਕਿ ਦੱਸਿਆ ਜਾ ਰਿਹਾ ਕਿ ਚੰਡੀਗੜ੍ਹ ਦੀ ਰਿਹਾਇਸ਼ ਜੋ ਉਹਨਾਂ ਦੀ ਹੈ, ਉੱਥੇ ਹੀ ਅਚਾਨਕ ਮੌਤ ਹੋ ਜਾਂਦੀ ਹੈ। ਕੋਈ ਕਾਰਨ ਨਿਕਲ ਕੇ ਸਾਹਮਣੇ ਆ ਸਕੇ ਨੇ?
ਜੀ ਮਾਹੀ ਜੀ, ਜੇਕਰ ਗੱਲ ਕਰੀਏ ਕਾਰਨਾਂ ਦੀ, ਫਿਲਹਾਲ ਕਾਰਨਾਂ ਦਾ ਜਿਹੜਾ ਅਜੇ ਕੁਝ ਪਤਾ ਨਹੀਂ ਲੱਗਿਆ ਹੈ, ਕਿਉਂਕਿ ਦੱਸਿਆ ਜਾ ਰਿਹਾ ਸੀ ਕਿ ਬੇਟੇ ਜੋ ਆਕਿਲ ਅਖਤਰ ਨੇ ਇਹਨਾਂ ਦੇ, ਉਹ ਚੰਡੀਗੜ੍ਹ ਉਹਨਾਂ ਦੀ ਰਿਹਾਇਸ਼ ਸੀ। ਫਿਲਹਾਲ ਉਹਨਾਂ ਦੇ ਜੱਦੀ ਪਿੰਡ ਸਹਾਰਨਪੁਰ ਯੂਪੀ ਵਿਖੇ ਹਰੜਾ ਖੇੜੀ ਵਿਖੇ ਲਿਜਾ ਕੇ ਜਿਹੜੀਆਂ ਅੰਤਿਮ ਰਸਮਾਂ ਜਿਹੜੀਆਂ ਉੱਥੇ ਹੀ ਕੀਤੀਆਂ ਜਾਣੀਆਂ ਨੇ ਜੀ।
ਤੇ ਪਰਿਵਾਰ ਦੇ ਵਿੱਚ ਹੋਰ ਕੌਣ-ਕੌਣ ਮੌਜੂਦ ਹੈ? ਕਿ ਇਹਨਾਂ ਦੇ ਹੋਰ ਵੀ ਭੈਣ ਭਰਾ ਨੇ ਜਾਂ ਫਿਰ ਇਹਨਾਂ ਦੇ ਪਰਿਵਾਰ ਦੇ ਵਿੱਚ ਕੌਣ-ਕੌਣ ਮੌਜੂਦ ਨੇ?
ਬਿਲਕੁਲ ਜੀ, ਜੇਕਰ ਗੱਲ ਕਰੀਏ ਤਾਂ ਅੱਜ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਰਿਸ਼ਤੇਦਾਰ ਨੇ ਜਿਹੜੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਮਲੇਰਕੋਟਲਾ ਹਾਊਸ ਵਿਖੇ, ਤੇ ਕਾਂਗਰਸ ਪਾਰਟੀ ਦੇ ਨਾਲ ਜੋ ਜੁੜੇ ਹੋਏ ਇਹਨਾਂ ਦੇ ਕਾਰਜਕਰਤਾ ਸੀ ਉਹਨਾਂ ਦਾ ਵੀ ਜਮਾਵੜਾ ਇੱਥੇ ਹੋਣਾ ਸ਼ੁਰੂ ਹੋ ਚੁੱਕਿਆ ਹੈ ਜੀ।
ਜੀ, ਜਾਣਕਾਰੀ ਦੇਣ ਲਈ ਬਹੁਤ-ਬਹੁਤ ਧੰਨਵਾਦ। ਤਾਂ ਇਹ ਸੀ ਮੇਰੇ ਸਹਿਯੋਗੀ ਪ੍ਰਕਾਸ਼ ਮਲੇਰਕੋਟਲਾ ਤੋਂ ਪੱਤਰਕਾਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਅੱਜ ਜੋ ਕਾਂਗਰਸ ਦਾ ਪੇਜ ਹੈ ਉੱਥੇ ਹੀ ਇਹ ਪੁਸ਼ਟੀ ਕੀਤੀ ਗਈ ਹੈ ਕਿ ਆਕਿਲ ਅਖਤਰ, ਜੋ ਕਿ ਸਾਬਕਾ DGP ਮੁਹੰਮਦ ਮੁਸਤਫਾ ਦੇ ਬੇਟੇ ਨੇ ਔਰ ਸਾਬਕਾ ਕੈਬਨਿਟ ਮੰਤਰੀ ਰਜੀਆ ਸੁਲਤਾਨਾ ਦੇ ਬੇਟੇ ਨੇ, ਤਾਂ ਉਹਨਾਂ ਦੀ ਮੌਤ ਹੋਈ ਹੈ। ਉਹਨਾਂ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਫਿਲਹਾਲ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ, ਪਰ ਮਲੇਰਕੋਟਲਾ ਵਿਖੇ ਜੋ ਕੁਝ ਅੰਤਮ ਰਸਮਾਂ ਕੀਤੀਆਂ ਜਾਣਗੀਆਂ, ਬਾਅਦ ਵਿੱਚ ਡੈੱਡ ਬੋਡੀ ਨੂੰ ਸਹਾਰਨਪੁਰ ਯੂਪੀ ਲਿਜਾਇਆ ਜਾਵੇਗਾ, ਜਿੱਥੇ ਉਹਨਾਂ ਦਾ ਜੱਦੀ ਪਿੰਡ ਹੈ ਹਰੜਾ ਖੇੜੀ, ਔਰ ਉੱਥੇ ਜਾ ਕੇ ਜੋ ਸਪੁਰਦੇ ਖਾਕ ਉਹਨਾਂ ਨੂੰ ਕੀਤਾ ਜਾਵੇਗਾ। ਫਿਲਹਾਲ ਪਰਿਵਾਰਕ ਮੈਂਬਰ ਮਲੇਰਕੋਟਲਾ ਹਾਊਸ ਵਿਖੇ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ ਔਰ ਉੱਥੇ ਹੀ ਦੂਸਰੇ ਪਾਸੇ ਕਿਉਂਕਿ ਕਾਂਗਰਸ ਦੇ ਵਿੱਚ ਕੈਬਨਿਟ ਮੰਤਰੀ ਰਹਿ ਚੁੱਕੇ ਨੇ ਰਜੀਆ ਸੁਲਤਾਨਾ, ਤਾਂ ਉੱਥੇ ਕਾਂਗਰਸ ਦੀ ਜੋ ਲੀਡਰਸ਼ਿਪ ਨੇ ਉਹ ਵੀ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ ਔਰ ਵਰਕਰ ਜੋ ਉੱਥੇ ਦੇ ਨੇ ਉਹ ਵੀ ਉੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ ਮਲੇਰਕੋਟਲਾ ਹਾਊਸ ਦੇ ਵਿੱਚ ਕੁਝ ਉਹਨਾਂ ਦੀਆਂ ਅੰਤਮ ਰਸਮਾਂ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਯੂਪੀ ਸਹਾਰਨਪੁਰ ਲਿਜਾ ਕੇ ਉਹਨਾਂ ਦੇ ਜੱਦੀ ਪਿੰਡ ਵਿਖੇ ਸੰਸਕਾਰ ਕੀਤਾ ਜਾਵੇਗਾ। ਫਿਲਹਾਲ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਾ ਹੈ। 33 ਸਾਲ ਦੀ ਉਮਰ ਦੇ ਵਿੱਚ ਬੇਟੇ ਆਕਿਲ ਅਖਤਰ ਦੀ ਮੌਤ ਹੋ ਗਈ ਹੈ ਔਰ ਪਰਿਵਾਰ ਦੇ ਵਿੱਚ ਪਿੱਛੇ ਬੇਟਾ, ਬੇਟੀ ਅਤੇ ਆਪਣੀ ਪਤਨੀ ਨੂੰ ਛੱਡ ਗਏ ਨੇ ਔਰ ਮਾਤਾ ਪਿਤਾ ਜੋ ਕਿ ਰਜ਼ੀਆ ਸੁਲਤਾਨਾ ਪੰਜਾਬ ਕੈਬਨਿਟ ਮੰਤਰੀ ਰਹਿ ਚੁੱਕੇ ਨੇ ਔਰ ਦੂਸਰੇ ਪਾਸੇ ਪੰਜਾਬ ਦੇ ਸਾਬਕਾ DGP ਮੁਹੰਮਦ ਮੁਸਤਫਾ ਜੋ ਕਿ ਉਹਨਾਂ ਦੇ ਪਿਤਾ, ਤਾਂ ਪਰਿਵਾਰ ਦੇ ਵਿੱਚ ਰੋਂਦੇ ਕੁਰਲਾਉਂਦੇ ਪਰਿਵਾਰ ਨੂੰ ਛੱਡ ਕੇ ਆਕਿਲ ਅਖਤਰ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ।